ਦਿਨ-ਦਿਹਾੜ੍ਹੇ ਚੱਲੀਆਂ ਗੋਲੀਆਂ, ਹੋਟਲ ਤੇ ਰੁਕਿਆ ਸੀ ਚਾਹ ਪੀਣ, ਭੁੰਨਤਾ akali dal ਦਾ councilor. ਪਹਿਲਾਂ ਵੀ ਘਰ ਤੇ ਹੋਈ ਸੀ firing. ਹੋਟਲ ਤੇ ਚਾਹ ਪੀਣ ਦੇ ਲਈ ਰੁਕੇ ਇੱਕ akali dal ਦੇ councilor ਦੇ ਉੱਪਰ ਤਾਬੜਤੋੜ ਚਾਰ ਗੋਲੀਆਂ ਦਾਗ ਦਿੱਤੀਆਂ ਗਈਆਂ ਤੇ ਇਸ ਮੌਕੇ ਬਾਜ਼ਾਰ ਦੇ ਵਿੱਚ ਹੰਗਾਮਾ ਹੋ ਗਿਆ ਤੇ ਪੂਰੇ ਇਲਾਕੇ ਦੇ ਵਿੱਚ ਲੋਕ ਦਹਿਲ ਉੱਠੇ, ਕਿਉਂਕਿ ਦਿਨ-ਦਿਹਾੜ੍ਹੇ ਬਾਜ਼ਾਰ ਦੇ ਵਿੱਚ ਗੋਲੀਆਂ ਚੱਲਣ ਦੇ ਨਾਲ ਇਲਾਕੇ ਦੇ ਲੋਕ ਸਹਿਮ ਗਏ ਤੇ ਤੁਰੰਤ police ਵੀ ਮੌਕੇ ਤੇ ਪਹੁੰਚ ਗਈ। ਗੋਲੀਆਂ ਲੱਗਣ ਤੋਂ ਬਾਅਦ councilor ਹਰਜਿੰਦਰ ਸਿੰਘ ਨੂੰ ਤੁਰੰਤ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਤੇ police ਦੇ ਅਧਿਕਾਰੀਆਂ ਦੀ ਜੇ ਮੰਨੀਏ ਤਾਂ ਪਹਿਲਾਂ ਵੀ ਕੁਝ ਲੋਕਾਂ ਵੱਲੋਂ councilor ਦੇ ਘਰ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀ ਤੇ ਪਰਿਵਾਰ ਵੱਲੋਂ ਉਸ ਦਾ ਲਗਾਤਾਰ ਧਿਆਨ ਰੱਖਿਆ ਗਿਆ ਸੀ, ਲੇਕਿਨ ਅੱਜ councilor ਆਪਣੇ ਕਿਸੇ ਰਿਸ਼ਤੇਦਾਰ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਇਆ ਸੀ ਤੇ ਦੋਸ਼ੀਆਂ ਵੱਲੋਂ ਉਸ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ।
ਇਹ ਅੱਜ ਥਾਣਾ ਛੇਹਰਟਾ ਦੇ ਏਰੀਏ ਦੇ ਸਾਲੇ ਦਾ, ਭੈਣੀ ਤੋਂ ਪਿੰਡ ਤੋਂ ਇਹਨਾਂ ਦਾ ਸਾਲਾ ਵਾ, ਉਹਦਾ ਫੰਕਸ਼ਨ ਸੀ ਉੱਥੇ ਗੁਰਦੁਆਰਾ ਸਾਹਿਬ। ਫੰਕਸ਼ਨ ਤੋਂ ਬਾਅਦ ਇਹ ਹੋਟਲ ਦੇ ਵਿੱਚ ਚਾਹ ਪਾਣੀ ਪੀਣ ਲੱਗੇ ਸੀ। ਇਹ ਜਿੱਦਾਂ ਹੀ ਗੱਡੀ 'ਚ ਉਤਰ ਕੇ ਉਧਰ ਆਪਣੀ ਹੋਟਲ ਵੱਲ ਨੂੰ ਜਾ ਰਹੇ ਸੀ ਤੇ ਕੁਝ ਬੰਦਿਆਂ ਨੇ ਉਹਨਾਂ ਦੇ ਉੱਤੇ firing ਕਰ ਦਿੱਤੀ ਹੈ, ਜਿਹੜੀਆਂ ਗੋਲੀਆਂ ਲੱਗਣ ਨਾਲ ਇਹਨਾਂ ਦੀ ਮੌਤ ਹੋ ਗਈ। ਜੋ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ, ਜੋ ਇਹਨਾਂ ਨੇ ਪਰਿਵਾਰ ਨੇ ਸਾਨੂੰ ਦੱਸਿਆ ਕਿ ਕੁਝ ਦਿਨ ਪਹਿਲਾਂ ਇਹਨਾਂ ਦੇ ਘਰ ਦੇ ਉੱਤੇ ਵੀ ਜਿਹੜੀ ਆ ਉਹ ਕਿਸੇ ਨੇ ਹਮਲਾ ਕੀਤਾ ਸੀ। ਉੱਥੋਂ ਦੇ ਜੰਡਿਆਲੇ ਦੇ ਬੰਦੇ ਨੇ, ਕਰਨ ਹੁਣੀ, ਇੱਕ ਘੁੱਦੂ ਆ, ਇੱਕ ਗੋਲਡੀ ਆ, ਇੱਕ ਕਿਸ਼ਨ ਆ ਅਤੇ ਇੱਕ ਹੈਗਾ ਵਾ ਰਾਜੂ, ਜਿਹੜਾ ਕਿ ਸੂਰਜ ਆ, ਜਿਹੜਾ ਇੱਥੋਂ ਦਾ ਚਾਟੀਵਿੰਡ ਦਾ। ਇਹਨਾਂ ਬੰਦਿਆਂ ਨੇ ਇਹਨੂੰ ਧਮਕੀ ਦਿੱਤੀ ਸੀ ਵੀ ਤੈਨੂੰ ਅਸੀਂ ਜਿਹੜੇ ਆ ਗੋਲੀਆਂ ਮਾਰਨੀਆਂ ਨੇ। ਉਹ ਪਰਿਵਾਰ ਜਿਹੜਾ ਇਹਦਾ ਧਿਆਨ ਰੱਖਦੇ ਸੀ, ਅੱਜ ਫੰਕਸ਼ਨ ਤੇ ਆਏ ਸੀ। ਪਹਿਲਾਂ ਇਹਨਾਂ ਦੇ ਨਾਲ ਬਤਾਰਾ ਇਹਨਾਂ ਦੇ ਪਰਿਵਾਰ ਤੇ ਸਿਕਿਉਰਿਟੀ ਰੱਖਦੇ ਸੀ, ਧਿਆਨ ਵੀ ਰੱਖਦੇ ਸੀ, ਲੇਕਿਨ ਇਹਨਾਂ ਨੇ ਨਾ ਸਾਨੂੰ ਇਨਫੋਰਮ ਕੀਤਾ। ਅੱਜ ਇਹ ਕੁਦਰਤੀ ਫੰਕਸ਼ਨ ਤੇ ਆਏ ਸੀ, ਜਿੱਥੇ ਦੋਸ਼ੀਆਂ ਨੇ ਇਹਨਾਂ ਦੀ ਜਿਹੜੀ ਰੈਕੀ ਕਰਕੇ ਇਹਨਾਂ ਤੇ ਗੋਲੀ ਚਲਾਈ ਆ।
ਮਾਮਲਾ ਜੰਡਿਆਲਾ ਗੁਰੂ ਦਾ ਹੈ, ਜਿੱਥੇ ਕਿ akali dal ਦੇ councilor ਦੇ ਉੱਪਰ ਇਹ ਤਾਬੜਤੋੜ firing ਕੀਤੀ ਗਈ ਹੈ ਤੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਤੇ ਗੋਲੀਆਂ ਚਲਾਈਆਂ ਗਈਆਂ ਨੇ ਤੇ ਤੁਰੰਤ ਮੌਕੇ ਤੇ ਮੌਜੂਦ ਲੋਕ ਇਕੱਠੇ ਹੋ ਗਏ ਤੇ ਦੋਸ਼ੀ ਫਰਾਰ ਹੋ ਗਏ।
ਗੋਲੀ ਆ ਨਾਲ ਮੇਰੇ ਬਗਲੇ 'ਚ।
ਤੇ ਤੁਹਾਨੂੰ ਕਦੋਂ ਪਤਾ ਲੱਗਾ, ਕਿਸ ਤਰ੍ਹਾਂ ਜੀ?
ਮੈਂ ਤੇ ਅੰਦਰ ਬੈਠਾ ਪਿਆ ਸੀ ਤੇ ਜਦੋਂ ਖੜਾਕ ਦੀ ਆਵਾਜ਼ ਆਈ ਆ ਤੇ ਆਪਾਂ ਨੂੰ ਐ ਲੱਗਾ ਜਾਂ ਤੇ ਕੋਈ ਮੋਟਰਸਾਈਕਲ ਦੇ ਪਟਾਕੇ ਪੈਂਦੇ ਪਏ ਆ ਤੇ ਜਾਂ ਇਹਨਾਂ ਦਾ ਸਿਲੰਡਰ ਫਟਿਆ। ਤੇ ਜਦੋਂ ਬਾਹਰ ਆਣ ਕੇ ਵੇਖਿਆ ਤੇ ਉੱਥੇ ਇੱਕ ਗੋਲਿਆ ਖੂਨ ਦੇ ਨਾਲ ਲੱਥਪੱਥ ਪਿਆ ਇਹ ਬੰਦਾ।
ਅੱਛਾ, ਤਕਰੀਬਨ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਘੱਟ ਤੋਂ ਘੱਟ ਜਾਂ ਤਿੰਨ ਜਾਂ ਚਾਰ ਚੱਲੀਆਂ।
ਠੀਕ ਹੈ, ਤੇ ਕਾਹਦੇ ਤੇ ਆਏ ਸੀ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਜੀ?
ਉਹ ਮੋਟਰਸਾਈਕਲ ਤੇ ਆਏ ਸੀ। ਉਹ ਅੱਗੋਂ ਦੱਸਦੇ ਸੀ ਕਿ ਉਹ ਮੋਟਰਸਾਈਕਲ ਆਏ ਸੀ, ਮੋਟਰਸਾਈਕਲ ਆ ਉਹ ਸਾਹਮਣੇ ਖਿਲਾਰਿਆ ਸੀ, ਇੱਕ ਬੰਦਾ ਆਇਆ ਮਗਰ, ਮੂੰਹ ਢੱਕਿਆ ਸੀ ਉਹਨੇ, ਉਹਨੇ ਗੋਲੀਆਂ ਚਲਾ ਕੇ ਉਹ ਭੱਜ ਗਿਆ ਅੱਗੇ।
ਠੀਕ ਹੈ। ਅੱਛਾ।
ਹਾਂਜੀ, ਬਸ ਇਹ।
ਤੇ ਤਕਰੀਬਨ ਕਿੰਨੀਆਂ ਗੋਲੀਆਂ ਚੱਲੀਆਂ?
ਤਿੰਨ ਜਾਂ ਚਾਰ।
ਤੇ ਬੰਦੇ ਦੀ ਹਾਲਤ ਕਿਸ ਤਰ੍ਹਾਂ ਦੀ ਸੀਗੀ ਉਹ?
ਹਾਲਤ ਉਹਦੀ ਉਸ ਟਾਈਮ ਨਹੀਂ ਬਹੁਤ ਮਾੜੀ ਸੀ, ਕੋਈ ਹਿਲਜੁਲ ਨਹੀਂ ਹੈਗੀ।
ਉਧਰ police ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮਾਮਲਾ ਬਾਈ ਨੇਮ ਦਰਜ ਕਰ ਲਿਆ ਗਿਆ ਹੈ ਤੇ ਦੋਸ਼ੀਆਂ ਦੀ ਭਾਲ ਦੇ ਲਈ police ਵੱਲੋਂ ਟੀਮਾਂ ਬਣਾਈਆਂ ਗਈਆਂ ਨੇ ਤੇ ਛੇਤੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ।
ਜਿੰਦੇ ਅਸੀਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਬਾਈ ਨੇਮ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਲਦੀ ਜਿਹੜਾ ਸਾਡੀਆਂ ਟੀਮਾਂ ਗ੍ਰਿਫਤਾਰ ਕਰਨ ਵਾਸਤੇ ਚੱਲ ਜੀ। ਜਿਹੜੇ ਜੀ ਵੇਖੋ, ਅਜੇ ਤੱਕ ਮੋਟਰਸਾਈਕਲ ਜਿਹੜੇ ਆ ਉਹਦੇ ਚ ਸਾਹਮਣੇ ਜਿਹੜਾ ਜੇ ਸਾਡਾ ਇੱਕ ਮੋਟਰਸਾਈਕਲ ਆਇਆ ਜਿੱਥੇ ਦੋ ਜਣੇ ਸੀ, ਲੇਕਿਨ ਇਨਵੈਸਟੀਗੇਸ਼ਨ ਸੀਸੀਟੀਵੀ ਕੈਮਰੇ ਫੁਟੇਜ ਦੇਖ ਰਹੇ ਆ ਔਰ ਹੋ ਸਕਦਾ ਦੋ ਤਿੰਨ ਚਾਰ ਨਾਲ ਮੋਟਰਸਾਈਕਲ ਹੋਰ ਬਣਿਆ ਚ ਕਰੀਬ ਚਾਰ ਗੋਲੀਆਂ ਜਿਹੜੀਆਂ ਉਹਦੇ ਲੱਗੀਆਂ ਨੇ। ਬਾਕੀ ਜਿਹੜੀ ਤਫਤੀਸ਼ ਦੇ ਵਿੱਚ ਨਾ ਬਾਕੀ ਜਿਹੜਾ ਮੌਕੇ ਤੋਂ ਜੇ।
ਇਸ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਵੀ ਹੋਇਆ ਹੈ ਕਿ ਇਹ ਕਤਲ ਨਸ਼ਾ ਵੇਚਣ ਤੋਂ ਰੋਕਣ ਦੇ ਚਲਦੇ ਕੀਤਾ ਗਿਆ ਹੈ ਤੇ ਦੋਸ਼ੀਆਂ ਦੀ councilor ਦੇ ਨਾਲ ਆਪਸੀ ਰੰਜਿਸ਼ ਚੱਲਦੀ ਆ ਰਹੀ ਸੀ, ਤਾਂ ਅਚਾਨਕ ਅੱਜ ਮੌਕਾ ਵੇਖ ਕੇ ਉਹਨਾਂ ਵੱਲੋਂ ਇਹ ਕਤਲ ਕਰ ਦਿੱਤਾ ਗਿਆ।
ਹਾਂਜੀ, ਦੱਸ ਰਹੇ ਜੀ ਉਹਨਾਂ ਦਾ ਉੱਥੇ ਇੱਕ ਪਰਿਵਾਰ ਹੈ, ਉੱਥੇ ਕੋਈ ਸ਼ੇਖੂਪੁਰ ਮਹੱਲੇ ਦਾ ਪਰਿਵਾਰ ਆ ਜਿਨ੍ਹਾਂ ਨੂੰ ਇਹ ਕੋਈ ਨਸ਼ੇ ਨੁਸ਼ੇ ਤੋਂ ਰੋਕਦੇ ਸੀ, ਜਿਸ ਕਰਕੇ ਉਹਨਾਂ ਨੇ ਇਹਨਾਂ ਦਾ ਆਪਸੀ ਇਹਨਾਂ ਦਾ ਜਿਹੜਾ ਰੰਜਿਸ਼ ਸੀ, ਜਿਸ ਰੰਜਿਸ਼ ਕਰਕੇ ਉਹਨਾਂ ਨੂੰ ਗੋਲੀਆਂ ਮਾਰੀਆਂ।
ਖੈਰ, ਹੁਣ police ਦੋਸ਼ੀਆਂ ਤੱਕ ਕਦੋਂ ਪਹੁੰਚੇਗੀ ਤੇ ਕਦੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟੇਗੀ, ਇਹ ਤਾਂ ਵਕਤ ਹੀ ਦੱਸੇਗਾ। ਲੇਕਿਨ ਇਸ ਵਕਤ ਇਲਾਕੇ ਦੇ ਵਿੱਚ ਜਿੱਥੇ ਦਹਿਸ਼ਤ ਹੈ ਤਾਂ ਉੱਥੇ ਹੀ ਪਰਿਵਾਰ ਦੇ ਵਿੱਚ ਵੀ ਸੋਗ ਦੀ ਲਹਿਰ ਦੌੜ ਗਈ ਹੈ। Bureau report, Jagbani TV.